ਨਸ਼ਿਆਂ ਨੂੰ ਠਲ ਪਾਉਣ ਅਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਪੁਲਿਸ ਪੱਬਾਂ ਭਾਰ, ਓਪਰੇਸ਼ਨ ਕਾਸੋ ਤਹਿਤ ਪਠਾਨਕੋਟ ਪੁਲਿਸ ਕੈਂਟ ਰੇਲਵੇ ਸਟੇਸ਼ਨ ਵਿਖੇ ਚਲਾਇਆ ਸਰਚ ਅਭਿਆਨ। ਪੰਜਾਬ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠਲ ਪਾਉਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਪੱਬਾਂ ਭਾਰ ਦਿਸ ਰਹੀ ਹੈ, ਜਿਸ ਦੇ ਚੱਲਦੇ ਪਠਾਨਕੋਟ ਪੁਲਿਸ ਵੱਲੋਂ ਗੁਆਂਢੀ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੀ ਸਰਹੱਦ ਤੇ ਸੱਤ ਨਾਕੇ ਲਗਾਏ ਗਏ ਨੇ। ਉੱਥੇ ਹੀ ਦੂਜੇ ਪਾਸੇ ਓਪਰੇਸ਼ਨ ਕਾਸੋ ਤਹਿਤ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਅਤੇ ਇਸੇ ਦੇ ਤਹਿਤ ਅੱਜ ਪਠਾਨਕੋਟ ਪੁਲਿਸ ਵੱਲੋਂ ਚੱਕੀ ਕੈਂਟ ਰੇਲਵੇ ਸਟੇਸ਼ਨ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਸਟੇਸ਼ਨ ਤੇ ਖੜੇ ਯਾਤਰੀਆਂ ਦੇ ਸਮਾਨ ਦੀ ਤਲਾਸ਼ੀ ਲਈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਅੱਜ ਓਪਰੇਸ਼ਨ ਕਾਸੋ ਤਹਿਤ ਪਠਾਨਕੋਟ ਰੇਲਵੇ ਸਟੇਸ਼ਨ ਅਤੇ ਚੱਕੀ ਕੈਂਟ ਸਟੇਸ਼ਨ ਵਿਖੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਪੰਜਾਬ 'ਚ ਵਿਕ ਰਹੇ ਨਸ਼ੇ ਨੂੰ ਰੋਕਿਆ ਜਾ ਸਕੇ। ਉਨ੍ਹਾਂ ਕਿਹਾ ਕਿ ਜਿੱਥੇ ਉਹਨਾਂ ਵੱਲੋਂ ਇਹ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਉੱਥੇ ਹੀ ਇੰਟਰ ਸਟੇਟ ਨਾਕੇ ਲਗਾ ਬਾਹਰੀ ਸੂਬਿਆਂ ਤੋਂ ਆਉਣ ਵਾਲੀਆਂ ਗੱਡੀਆਂ ਬਾਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ।
ਜੀ, ਇਹ ਅੱਜ ਕੈਸੋ ਕੀਤਾ ਜਾ ਰਿਹਾ। ਇਹ ਕੈਂਟ ਰੇਲਵੇ ਸਟੇਸ਼ਨ ਹੈ, ਇਸ ਤਰ੍ਹਾਂ ਹੀ ਸਿਟੀ ਰੇਲਵੇ ਸਟੇਸ਼ਨ 'ਚ ਵੀ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਗਵਰਨਮੈਂਟ ਆਫ ਪੰਜਾਬ ਦੀ ਜਿਹੜੀ ਅ, ਅ, ਪਹਿਲ ਹੈ, ਉਹਦੇ ਅੰਤਰਗਤ ਜਿਹੜੀ ਪੰਜਾਬ ਪੁਲਿਸ ਹੈ ਉਹ ਸਪੈਸ਼ਲ ਕੈਂਪੇਨ ਚਲਾ ਰਹੀ ਹੈ ਨਾਰਕੋਟਿਕਸ ਦੇ ਅਗੇਂਸਟ, ਤੇ ਉਹਦਾ ਹੀ ਇੱਕ ਇਹ ਅੱਜ ਪਾਰਟ ਹੈ ਜਿਹਦੇ ਵਿੱਚ ਕੈਸੋ ਜਿਹੜਾ ਪੂਰੇ ਪੰਜਾਬ 'ਚ ਅ, ਕੀਤਾ ਜਾ ਰਿਹਾ। ਤੇ ਆਪਾਂ ਅੱਜ ਇੱਥੇ ਸਿਟੀ ਕੈਂਟ ਰੇਲਵੇ ਸਟੇਸ਼ਨ 'ਚ ਮੌਜੂਦ ਹਾਂ। ਇੱਥੇ ਵੀ ਕੈਸੋ ਕੀਤਾ ਜਾ ਰਿਹਾ ਤੇ ਆਪਣੀ ਇੱਥੇ ਫੋਰਸ ਆਈ ਹੈ ਤੇ ਆਪਾਂ ਪੂਰੀ ਚੈਕਿੰਗ ਕਰ ਰਹੇ ਹਾਂ। ਤੇ ਇਹਦਾ ਮੇਨ ਉਦੇਸ਼ ਇਹੀ ਹੈ ਕਿ ਵੀ ਜਿਹੜੇ ਵੀ ਕੋਈ ਨਾਰਕੋਟਿਕਸ ਦੀ ਸਮਗਲਿੰਗ 'ਚ ਲੱਗੇ ਆ ਬੰਦੇ, ਉਹ ਕਿਸੇ ਵੀ ਪਾਸੋਂ ਜਿਹੜਾ ਉਹ ਭੱਜ ਨਾ ਸਕਣ ਤੇ ਆਪਾਂ ਕੋਈ ਵੀ ਐਸਾ ਏਰੀਆ ਨਾ ਛੱਡੀਏ, ਚਾਹੇ ਬੱਸ ਸਟੈਂਡ ਹੋਵੇ, ਰੇਲਵੇ ਸਟੇਸ਼ਨ ਹੋਵੇ, ਹੋਰ ਪਬਲਿਕ ਪਲੇਸਿਸ ਹੋਈਏ, ਉਹਨਾਂ ਸਾਰੀ ਲੋਕੇਸ਼ਨਸ ਤੇ ਆਪਾਂ ਰੈਂਡਮਲੀ ਚੈਕਿੰਗ ਕਰੀਏ ਤੇ ਅੱਜ ਆਪਾਂ ਇੱਥੇ ਚੈਕਿੰਗ ਕਰ ਰਹੇ ਹਾਂ।
ਸਰ, ਕੁਛ ਚੀਜ਼ ਬਰਾਮਦਗੀ ਹੋਈ ਕਿਸੇ ਚੀਜ਼ ਦੀ ਤੱਕ ਚੈਕਿੰਗ?
ਜੀ, ਆਪਾਂ ਚੈਕਿੰਗ ਹਾਲੇ ਸਟਾਰਟ ਕੀਤੀ ਹੈ ਤੇ ਬਰਾਮਦਗੀ ਹੋਏਗੀ ਤੁਹਾਨੂੰ ਇਨਫੋਰਮ ਕਰ ਦਾਂਗੇ।
ਸਰ, ਇਸ ਤੋਂ ਇਲਾਵਾ ਜੇਕਰ ਨਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਨਾਕਿਆਂ ਦੇ ਕਿਵੇਂ ਜਿਹੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ?
ਕੀ ਕਹਿ ਰਹੇ ਹੋ ਜੀ?
ਨਾਕਿਆਂ ਦੇ ਕਿਵੇਂ ਦੇ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਕਿ ਚਾਹੇ ਚੈਕਿੰਗ ਅਭਿਆਨ ਤੋਂ ਇਲਾਵਾ ਜਿਹੜੇ ਹੈਗੇ ਨੇ?
ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਆਪਣੇ ਅ, ਕੋਲ ਦੋ ਤਿੰਨ ਟਾਈਪ ਦੇ ਨਾਕੇ ਆ ਜੀ। ਇੱਕ ਤੇ ਹੈ ਆਪਣੇ ਕੋਲ ਇੰਟਰ ਸਟੇਟ ਨਾਕੇ, ਕਿਉਂਕਿ ਆਪਣੇ ਨਾਲ ਇੱਥੇ ਹਿਮਾਚਲ ਵੀ ਲੱਗਦਾ ਤੇ ਜੇ ਐਂਡ ਕੇ ਵੀ ਲੱਗਦਾ। ਦੂਸਰੀ ਕੈਟੇਗਰੀ ਹੈ ਇੰਟਰ ਡਿਸਟ੍ਰਿਕਟ ਨਾਕੇ, ਕਿਉਂਕਿ ਇੰਟਰ ਡਿਸਟ੍ਰਿਕਟ 'ਚ ਆਪਣੇ ਨਾਲ ਹੁਸ਼ਿਆਰਪੁਰ ਲੱਗਦਾ ਤੇ ਇੱਧਰੋਂ ਗੁਰਦਾਸਪੁਰ ਲੱਗਦਾ। ਤੀਸਰੀ ਕੈਟੇਗਰੀ ਹੈ ਸੈਕਿੰਡ ਲਾਈਨ ਆਫ ਡਿਫੈਂਸ ਦੇ ਨਾਕੇ, ਬੀਇੰਗ ਬਾਰਡਰ ਡਿਸਟ੍ਰਿਕਟ ਫਿਰ ਸਾਡੇ ਕੋਲ ਡਿਫੈਂਸ ਦੇ ਸੈਕਿੰਡ ਲਾਈਨ ਆਫ ਡਿਫੈਂਸ ਦੇ ਵੀ ਨਾਕੇ ਆ। ਤੇ ਤਿੰਨੋਂ ਕੈਟਾਗਰੀਜ਼ ਦੇ ਨਾਕਿਆਂ ਤੇ ਆਪਾਂ ਕਾਫੀ ਸਟਰੋਂਗਲੀ ਫੋਰਸ ਡਿਪਲੋਏ ਕੀਤੀ ਹੈ। ਜਿਹੜੇ ਜਿਹੜੇ ਵੀ ਸਾਡੇ ਨਾਕੇ ਆ ਉਹਨਾਂ ਤੇ ਆਪਾਂ ਅ, ਜਿਹੜੀ ਹੈ ਫੋਰਸ ਹੈ ਉਹ ਸਫੀਸ਼ੀਐਂਟ ਨੰਬਰ ਉੱਥੇ ਡਿਪਲੋਏ ਕੀਤਾ ਤਾਂ ਕਿ ਉਹ ਜਿਹੜਾ ਨਾਕਾ ਉਹ ਆਪਣੇ ਆਪ 'ਚ ਸੈਲਫ ਸਫੀਸ਼ੀਐਂਟ ਹੋਵੇ ਕਿਸੇ ਵੀ ਕੰਟੀਜੈਂਸੀ ਨੂੰ ਐਡਰੈਸ ਕਰਨ ਲਈ।
ਤੇ ਉਹਨਾਂ ਨਾਕਿਆਂ ਤੇ ਆਪਾਂ ਪੁਖਤਾ ਜਿਹੜੇ ਆ ਉਹ ਸੁਰੱਖਿਆ ਪ੍ਰਬੰਧ ਕੀਤੇ ਆ, ਜਿਹਦੇ ਵਿੱਚ ਸਭ ਤੋਂ ਪਹਿਲੇ ਉਹਨਾਂ ਕੋਲ ਜਿਹੜੇ ਵੈਪਨ ਹੈ ਉਹ ਸਾਰੇ ਆਪਾਂ ਇਨਸ਼ੋਰ ਕੀਤਾ ਕਿ ਮੈਕਸੀਮਮ ਨਾਕਿਆਂ ਤੇ ਆਪਾਂ A K forty sevens ਦਿੱਤੀਆਂ, ਨਾਲ ਉਹਨਾਂ ਕੋਲ ਸਫੀਸ਼ੀਐਂਟ ਐਮੂਨੀਸ਼ਨ ਦਿੱਤਾ, ਟੈਕਟੀਕਲ ਪਾਊਚਿਸ ਵੀ ਜਿਹੜੇ ਆਪਾਂ ਉਹਨਾਂ ਨੂੰ ਦਿੱਤੇ ਆ। ਉਸ ਤੋਂ ਇਲਾਵਾ ਕੋਈ ਵੀ ਅ, ਅ, ਜਿਹੜਾ ਐਨਕਾਊਂਟਰ ਹੈ ਜਾਂ ਕੰਟੈਕਟ ਹੈ, ਉਹਦੇ ਵਿੱਚ ਮੁਕਾਬਲਾ ਕਰਨ ਲਈ ਜਿੱਦਾਂ ਬੀਪੀ ਜੈਕਟਸ ਹੈ, ਉਹ ਵੀ ਆਪਾਂ ਦਿੱਤੀਆਂ। ਨਾਈਟ 'ਚ ਆਪਾਂ ਉਹਨਾਂ ਨੂੰ ਡਰੈਗਨ ਲਾਈਟਸ ਦਿੱਤੀਆਂ। ਇਸ ਤੋਂ ਇਲਾਵਾ ਉੱਥੇ ਹਾਈ ਰੈਜ਼ੋਲੂਸ਼ਨ ਕੈਮਰਾਜ਼ ਲੱਗੇ ਆ, ਬੈਰੀਕੇਡਸ ਲੱਗੇ ਆ ਤੇ ਉੱਥੇ ਜੇ ਆਪਾਂ ਸਪੈਸ਼ਲ ਆਪਰੇਟਿਵਸ ਵੀ ਲਗਾਏ ਆ, ਜਿਹੜੇ ਆਪਣੇ ਪਾਇਸ ਐਪ ਨਾਲ ਜਾਂ ਵਾਹਨ ਐਪ ਨਾਲ ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰਦੇ ਆ। ਤੇ ਆਪਾਂ ਹਰ ਪ੍ਰਕਾਰ ਨਾਲ ਜਿਹੜੇ ਉਹ ਨਾਕੇ ਆ ਸੈਲਫ ਸਫੀਸ਼ੀਐਂਟ ਬਣਾਇਆ ਹੈ ਕਿ ਆਪਣੇ ਪੱਧਰ ਤੇ ਉਹ ਕਿਸੇ ਵੀ ਮੁਕਾਬਲਾ ਕਰਨ ਲਈ ਤਿਆਰ ਹਨ।